ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਬਾਣੀ ਭਗਤਾਂ ਕੀ। ਕਬੀਰ ਜੀ, ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੌਲੀ ਧਰਤੀ ਮੌਲਿਆ ਆਕਾਸ਼, ਘਟ ਘਟ ਮੌਲਿਆ ਆਤਮ ਪ੍ਰਗਾਸ। ਰਾਜਾ ਰਾਮ ਮੌਲਿਆ ਅਨੰਤ ਭਾਏ, ਜਹ ਦੇਖੂੰ ਤਹ ਰਹਿਆ ਸਮਾਏ। ਰਹਾਉ। ਦੁਤੀਆ ਮੌਲੇ ਚਾਰ ਵੇਦ, ਸਿਮਰਤ ਮੌਲੀ ਸਿਉ ਕਤੇਬ। ਸ਼ੰਕਰ ਮੌਲਿਓ ਜੋਗ ਧਿਆਨ, ਕਬੀਰ ਕੋ ਸੁਆਮੀ ਸਭ ਸਮਾਨ। ਕੀ ਸਮਝਾਉਂਦੇ ਆ ਭਗਤ ਜੀ? ਮੌਲੀ ਜਿਵੇਂ ਇਸਲਾਮ ਦੇ ਵਿੱਚ ਕਹਿੰਦੇ ਨੇ ਮੌਲਾ ਅੱਲਾ ਨੂੰ। ਮੌਲੇ ਤੋਂ ਭਾਵ ਖਿੜਨਾ, ਖੁਸ਼। ਜਿਵੇਂ ਆਪਾਂ ਨੂੰ ਗੁਰੂ ਸਾਹਿਬ ਨੇ ਪਹਿਲੀ ਪਾਤਸ਼ਾਹੀ ਨੇ ਜਪਜੀ ਸਾਹਿਬ ਸਮਝਾਇਆ ਆਪਾਂ ਨੂੰ, ਇਹਨੂੰ ਸਮਝਣ ਦੀ ਲੋੜ ਹੈ ਮੌਲਿਆ ਕੀ ਹੁੰਦਾ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੂਖ ਪਾਪ ਕਾ ਨਾਸ। ਇੱਥੇ ਭਗਤ ਜੀ ਸਮਝਾਉਂਦੇ ਨੇ ਜਿਹੜੇ ਗੁਰਸਿੱਖ ਇਹ ਰਾਹ 'ਤੇ ਚੱਲਣਗੇ ਉਹਨਾਂ ਦਾ ਹਿਰਦਾ ਐਂ ਖਿੜ ਜੂਗਾ ਜਿਵੇਂ ਬਸੰਤ ਰੁੱਤ ਦੇ ਵਿੱਚ ਫੁੱਲ ਖਿੜੇ ਹੁੰਦੇ ਆ, ਉਹ ਐਂ ਖਿੜੇ ਰਹਿਣਗੇ। ਨਾਨਕ ਤਿਨ ਸਦਾ ਬਸੰਤ। ਇੱਥੇ ਭਗਤ ਜੀ ਕਹਿੰਦੇ ਨੇ ਮੌਲੀ ਧਰਤੀ ਮੌਲਿਆ ਆਕਾਸ਼, ਉਹ ਗੁਰਸਿੱਖ ਦਾ ਧਰਤੀ ਤੋਂ ਭਾਵ ਹਿਰਦਾ ਖੁਸ਼ ਹੋ ਗਿਆ, ਖਿੜ ਗਿਆ, ਉਹਦਾ ਆਕਾਸ਼ ਆਪਦੇ ਮੂਲ ਨਾਲ ਜੁੜ ਗਿਆ। ਘਟ ਘਟ ਮੌਲਿਆ ਆਤਮ ਪ੍ਰਗਾਸ, ਹਿਰਦੇ ਦੇ ਵਿੱਚ ਘਟ ਘਟ ਦੇ ਵਿੱਚ ਆਤਮ ਪ੍ਰਕਾਸ਼ ਚਾਨਣ ਹੋ ਗਿਆ। ਕੀ ਸਮਝ ਆਈ ਚ ਚਾਨਣ ਹੋਇਆ? ਰਾਜਾ ਰਾਮ ਮੌਲਿਆ ਅਨੰਤ ਪਾਏ। ਰਾਜਾ ਰਾਮ ਕੁਦਰਤ ਅਨੰਤ ਰੂਪਾਂ ਦੇ ਵਿੱਚ ਸੰਸਾਰ ਨੂੰ ਗਿਆਨ ਦੇ ਰਹੀ ਹੈ ਔਰ ਸਾਰਾ ਸੰਸਾਰ ਚੱਲ ਰਿਹਾ, ਵਿਸ਼ਵ ਚੱਲ ਰਿਹਾ ਵਾ। ਅਨੇਕਾਂ ਰੂਪਾਂ ਦੇ ਵਿੱਚ ਹੋ ਕੇ ਕੁਦਰਤ ਪਾਲ ਰਹੀ ਹੈ। ਸਭਨਾ ਜੀਆਂ ਕੇ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਗੁਰੂ ਸਾਹਿਬ ਸਮਝਾਉਂਦੇ ਨੇ। ਰਾਜਾ ਰਾਮ ਮੌਲਿਆ ਅਨੰਤ ਭਾਈ, ਉਹ ਵੀ ਖੁਸ਼, ਸਾਰੀ ਸ੍ਰਿਸ਼ਟੀ ਨੂੰ ਦੇਖ ਕੇ ਖੁਸ਼ ਹੋ ਰਿਹਾ। ਕੁਦਰਤ ਹਮੇਸ਼ਾ ਹੀ ਖੁਸ਼ ਰਹਿੰਦੀ ਹੈ, ਉਹਦਾ ਸੁਭਾਅ ਆ। ਸਾਡਾ ਸੁਭਾਅ ਕੀ ਹੈ? ਕਲਪਨਕ। ਅਸੀਂ ਦੁੱਖ ਸੁੱਖ ਮੰਨਦੇ ਰਹਿੰਦੇ ਹਾਂ। ਮਹਾਰਾਜ ਹਮੇਸ਼ਾ ਹੀ ਮੌਲੇ ਰਹਿੰਦੇ ਨੇ, ਖੁਸ਼ ਰਹਿੰਦੇ ਨੇ। ਰਾਜਾ ਰਾਮ ਮੌਲਿਆ ਅਨੰਤ ਭਾਈ, ਜੈ ਦੇਖੂੰ ਤਾਂ ਰਿਹਾ ਸਮਾਇ। ਸਰਵ ਵਿਆਪੀ ਸ਼ਕਤੀ ਹੈ। ਭਗਤ ਜੀ ਕਹਿੰਦੇ ਸਾਰੇ ਪਾਸੇ ਮੈਨੂੰ ਦੀਂਦਾ। ਭਗਤ ਜੀ ਨੂੰ ਕਿਉਂ ਦੀਂਦਾ ਹੈ? ਕਿਉਂਕਿ ਹਿਰਦਾ ਖਿੜ ਗਿਆ ਨਾ, ਹਿਰਦੇ ਦੇ ਵਿੱਚ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ। ਸੁਖਮਨੀ ਸਾਹਿਬ ਸਤਿਗੁਰਾਂ ਨੇ ਆਪਾਂ ਨੂੰ ਸਮਝਾਇਆ, ਅੰਤਰ ਹੋਏ ਗਿਆਨ ਪ੍ਰਗਾਸ, ਉਸ ਸਥਾਨ ਕਾ ਨਹੀਂ ਵਿਨਾਸ਼। ਜਿਹੜੇ ਹਿਰਦੇ 'ਚ ਪ੍ਰਕਾਸ਼ ਹੋ ਜਾਂਦਾ ਹੈ ਉਹ ਆਤਮਾ ਜਨਮ ਮਰਨ ਤੋਂ ਰਹਿਤ ਹੋ ਜਾਂਦੀ ਹੈ। ਪ੍ਰਕਾਸ਼ ਹੁੰਦਾ ਹੈ ਸੰਸਾਰ, ਜਿਵੇਂ ਲਾਈਟ ਹਨੇਰਾ ਆ ਗਿਆ, ਲਾਈਟ ਆ ਗਈ, ਚਾਨਣ ਹੋ ਗਿਆ, ਪਰ ਇਹ ਐਸਾ ਪ੍ਰਕਾਸ਼ ਹੈ ਫਿਰ ਇਹ ਜਾਂਦਾ ਨਹੀਂ। ਇਹ ਆਤਮ ਗਿਆਨ ਹੁੰਦਾ, ਇਹਨੂੰ ਪ੍ਰਕਾਸ਼ ਕਹਿੰਦੀ ਹੈ ਬਾਣੀ। ਦੋ ਹੀ ਤਾਂ ਚੱਲਦਾ ਹੈ ਖੇਲ ਦੋਨਾਂ ਦੇ ਨਾਲ। ਪ੍ਰਕਾਸ਼ ਸੰਸਾਰ ਹੈ, ਪ੍ਰਗਾਸ ਨਿਰਾਕਾਰ ਹੈ, ਸੱਚਖੰਡ ਹੈ।
ਇਹਨੂੰ ਸਮਝਣ ਦੀ ਲੋੜ ਹੈ। ਰਹਾਉ। ਦੁਤੀਆ ਮੌਲੇ ਚਾਰ ਵੇਦ, ਸਿਮਰਤੀ ਮੌਲੀ ਸਿਉ ਕਤੇਬ। ਦੁਤੀਆ ਮੌਲੇ ਕੀ ਭਾਵ ਚਾਰ ਵੇਦ ਤੋਂ? ਚਾਰ ਲੋਕਾਂ ਦਾ ਗਿਆਨ ਉਹ ਗੁਰਸਿੱਖ ਦੇ ਹਿਰਦੇ ਦੇ ਵਿੱਚ ਹੋ ਜਾਂਦਾ ਹੈ। ਚਾਰ ਕਿਹੜੇ ਨੇ? ਜਿਵੇਂ ਆਪਾਂ ਨੂੰ ਜਪਜੀ ਸਾਹਿਬ ਸਮਝਾਇਆ, ਸੁਣਿਆ ਜਿਹਨੇ ਬਾਣੀ ਸੁਣੀ ਵਿਚਾਰੀ, ਪਹਿਲੇ ਲੋਕ ਦਾ ਗਿਆਨ। ਫਿਰ ਮਨ ਮੰਨ ਗਿਆ ਦੂਜਾ, ਮਨ ਕੀਤਾ ਭਾਉ ਫਿਰ ਤੀਜਾ, ਅੰਤਰਗਤ ਤੀਰਥ ਮਲ ਨਾ ਹੋ, ਜੋ ਤੀਰਥ ਚਲਿਆ ਗਿਆ, ਅੰਦਰ ਧਰੀਬ ਦੁਨੀਆ ਚਲਿਆ ਗਿਆ ਚੌਥਾ, ਚੌਥੇ 'ਚ ਪਹੁੰਚ ਗਿਆ। ਉਹ ਗੁਰਸਿੱਖ ਦਾ ਹਿਰਦਾ ਐ ਖਿੜਿਆ ਹੋਇਆ ਜਿਵੇਂ ਬਸੰਤ ਦੇ ਵਿੱਚ ਫੁੱਲ ਖਿੜਦੇ ਨੇ। ਦੁਤੀਆ ਮੌਲੇ ਚਾਰੇ ਵੇਦ, ਇਹ ਚਾਰ ਲੋਕਾਂ ਦਾ ਗਿਆਨ, ਇਹ ਚਾਰ ਗਿਆਨ ਨੇ, ਇਹ ਚਾਰ ਮੰਜ਼ਿਲਾਂ ਕਹਿ ਲਈਏ ਆਪਾਂ, ਚਾਰ ਖੰਡ ਕਹਿ ਲਈਏ, ਚਾਰ ਸਟੇਜਾਂ ਕਹਿ ਲਈਏ, ਚਾਰ ਦਰਸ਼ਨ ਕਹਿ ਲਈਏ। ਇਹ ਆਪਾਂ ਪਾਰ ਕਰਨਾ ਹੈ। ਸਿਮਰਤੀ ਮੌਲੀ ਸਿਉ ਕਤੇਬ, ਸਿਮਰਤੀ ਜਿੰਨਾ ਗਿਆਨ ਹੈ, ਸਿਮਰਤੀ ਹੁੰਦੀ ਹੈ ਯਾਦਸ, ਜਿਨ੍ਹਾਂ ਨੂੰ ਇਹ ਯਾਦ ਸੀ ਸਾਰਾ, ਤਾਂਹੀਓ ਗ੍ਰੰਥ ਲਿਖੇ ਗਏ। ਸਿਉ ਕਤੇਬ, ਕਤੇਬ ਦਾ ਗਿਆਨ ਕਿੱਥੇ ਤੱਕ ਹੈ ਉਹ ਵੀ ਸਮਝ ਆ ਗਈ। ਉਹ ਗੁਰਸਿੱਖ ਨੂੰ ਚਾਰ ਲੋਕਾਂ ਦਾ ਗਿਆਨ ਹੋ ਜਾਂਦਾ ਜਿਹਤੇ ਕਿਰਪਾ ਹੋ ਜਾਂਦੀ ਹੈ। ਕੋਈ ਵੀ ਹੋ ਸਕਦਾ। ਜਿਹੜੇ ਹਰ ਕਥਾ ਨਾਲ ਜੁੜਨਗੇ ਉਹ ਅਮਰ ਹੋ ਜਾਣਗੇ। ਸਭ ਤੋਂ ਉੱਤਮ ਹਰ ਕੀ ਕਥਾ ਨਾਮ ਸੁਣਤ ਦਰਦ ਦੁਖ ਲਥਾ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤੀ ਮੇਰੀ। ਜਿਹੜੇ ਸੁਣਨਗੇ ਵਿਚਾਰਨਗੇ ਉਹ ਅਮਰ ਹੋ ਜਾਣਗੇ, ਉਹਨਾਂ ਦਾ ਜਨਮ ਮਰਨ ਕੱਟਿਆ ਜਾਊਗਾ। ਉਹ ਐ ਖਿੜੇ ਰਹਿਣਗੇ ਜਿਵੇਂ ਭਗਤ ਜੀ ਸਮਝਾਉਂਦੇ ਨੇ, ਮੌਲੀ ਧਰਤੀ ਮੌਲਿਆ ਆਕਾਸ਼, ਜਿਵੇਂ ਬਸੰਤ ਰੁੱਤ 'ਚ ਫੁੱਲ ਖਿੜਦੇ ਨੇ, ਐਵੇਂ ਉਹ ਜੀਵ ਗੁਰਸਿੱਖ ਖਿੜੇ ਰਹਿੰਦੇ ਉਹਨਾਂ ਦੇ ਹਿਰਦੇ। ਸਿਮਰਤੀ ਮੌਲੀ ਸਿਉ ਕਤੇਬ, ਸ਼ੰਕਰ ਮੌਲਿਓ ਜੋਗ ਧਿਆਨ। ਸ਼ੰਕਰ ਉਹਨੂੰ ਕਹਿੰਦੇ ਆ ਜਿਹੜਾ ਸ਼ੰਕਾਵਾਦੀ, ਜਿਹੜਾ ਹਲੇ ਪੂਰਨ ਨਹੀਂ ਹੈਗਾ, ਉਹ ਆਪਦੇ ਯੋਗ ਦੇ ਵਿੱਚ ਖੁਸ਼ ਹੈ, ਉਹ 'ਚ ਮਸਤ ਹੈ। ਕਬੀਰ ਕੋ ਸੁਆਮੀ ਸਭ ਸਮਾਨ, ਜਿਹੜਾ ਕਬੀਰ ਦਾ ਸੁਆਮੀ ਆ ਉਹ ਸਮਦ੍ਰਿਸ਼ਟੀ ਸਾਰਿਆਂ ਨੂੰ ਇੱਕੋ ਜਿਹਾ ਸਮਝਦਾ ਵਾ, ਪਰ ਅਸੀਂ ਉੱਚੇ ਨੀਵੇਂ ਜ਼ਰੂਰ ਸਮਝਦੇ ਹਾਂ। ਈਸਾਈ ਛੋਟਾ ਬੜਾ ਸਮਝਦੇ ਹੋਣਗੇ, ਇਸਲਾਮ ਵਾਲੇ ਸਮਝਦੇ ਹੋਣਗੇ, ਸਾਡੇ ਸਿੱਖਾਂ ਦੇ ਵਿੱਚ ਵੀ ਉੱਚਾ ਨੀਵਾਂ ਸਮਝੀ ਜਾਂਦੇ ਨੇ, ਪਰ ਉਹ ਸਿੱਖ ਨਹੀਂ ਹੈਗੇ ਜਿਹੜੇ ਉੱਚਾ ਨੀਵਾਂ ਸਮਝਦੇ ਨੇ। ਸਤਿਗੁਰ ਤਾਂ ਐਂ ਸਮਝਾਉਂਦੇ ਨੇ, ਆਓ ਸਿੱਖ ਸਤਿਗੁਰ ਕੇ ਪਿਆਰਿਓ ਗਾਓ ਸੱਚੀ ਬਾਣੀ। ਸੁਖਮਨੀ ਸਾਹਿਬ ਸਤਿਗੁਰਾਂ ਨੇ ਸਮਝਾਇਆ ਪੰਚਮ ਪਾਤਸ਼ਾਹ ਨੇ, ਜੋ ਜਾਣੇ ਸਭ ਸੇ ਉੱਚਾ ਸੋਈ ਗਣੀਏ ਸਭ ਸੇ ਨੀਚਾ। ਉਹਨੂੰ ਇਹ ਪੰਕਤੀ ਯਾਦ ਨਹੀਂ ਗੁਰੂ ਸਾਹਿਬ ਦੀ, ਮੈਂ ਉੱਚਾ ਬਣਿਆ ਬੈਠਾ ਮੈਂ ਤਾਂ ਨੀਚਾ। ਜੋ ਜਾਣੇ ਸਭ ਸੇ ਨੀਚਾ ਸੋਈ ਗਣੀਏ ਸਭ ਸੇ ਉੱਚਾ। ਇਹਨੂੰ ਸਮਝਣ ਦੀ ਲੋੜ ਹੈ ਭਾਈ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਸਾਡਾ ਵੀ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।